ਅਮਰੀਕਾ ਦੇ ਹਿਸਾਬ ਦੇ ਨਾਲ ਵੈਨਜ਼ੂਏਲਾ ਜਿਹੜੀ ਕੰਟਰੀ ਹੈ, ਉਹਦੇ ਵਿੱਚ ਇੱਕ ਨੋਟੋਰੀਅਸ ਕ੍ਰਾਈਮ ਆਰਗੇਨਾਈਜੇਸ਼ਨ ਹੈ ਜਿਸ ਦਾ ਨਾਮ ਹੈ ਟ੍ਰੈਨ ਡੀ ਅਰਾਗੁਆ। ਟ੍ਰੈਨ ਡੀ ਅਰਾਗੁਆ ਜਿਹੜੀ ਹੈ, ਇਹ ਗੈਂਗ ਹੈ, ਬਹੁਤ ਵੱਡਾ ਗੈਂਗ ਹੈ, ਜਿਹੜਾ ਕਿ ਕਈ ਕੰਟਰੀਜ਼ ਦੇ ਵਿੱਚ ਡਰੱਗ ਤੇ ਟ੍ਰੈਫਿਕਿੰਗ ਹੈ ਜਿਹੜੀ ਉਹ ਕਰਦਾ ਹੈ। ਮਿਸਟਰ ਡੋਨਲਡ ਟਰੰਪ ਦੀ ਇੱਕ ਵੀਡੀਓ ਆਈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਟ੍ਰੈਨ ਡੀ ਅਰਾਗੁਆ ਤੋਂ ਇੱਕ ਬੋਟ ਚੱਲੀ ਜਿਸ ਦੇ ਵਿੱਚ ਕਿ ਤਕਰੀਬਨ 11 ਲੋਕ ਸੀਗੇ ਤੇ ਨਾਲ ਬਹੁਤ ਵੱਡੀ ਕਨਸਾਈਨਮੈਂਟ ਡਰੱਗ ਦੀ ਸੀ ਜਿਹੜੀ ਕਿ ਅਮਰੀਕਾ ਦੇ ਵਿੱਚ ਪਹੁੰਚਣੀ ਸੀ। ਔਰ ਵੀਡੀਓ ਜਿਹੜੀ ਹੈ ਉਹ ਵੀ ਰਿਲੀਜ਼ ਕੀਤੀ ਗਈ। ਕਹਿੰਦੇ ਕਿ ਉਸ ਬੋਟ ਦੇ ਉੱਪਰ ਸਟ੍ਰਾਈਕ ਕੀਤੀ ਗਈ, ਮਿਲਟਰੀ ਸਟ੍ਰਾਈਕ ਹੋਈ, ਜਿਸ ਦੇ ਵਿੱਚ 11 ਲੋਕਾਂ ਦੀ ਮੌਤ ਹੋ ਗਈ ਤੇ ਉਹ ਬੋਟ ਜਿਹੜੀ ਹੈ ਉਹ ਤਹਿਸ ਨਹਿਸ ਹੋ ਗਈ। ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹਨਾਂ ਨੇ ਦੱਸਿਆ ਕਿ ਯੂਐਸ ਦੀਆਂ ਜਿਹੜੀਆਂ ਫੋਰਸਿਸ ਹੈ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਉਹ ਕਹਿੰਦੇ ਸਾਡੀ ਇਸ ਸਟ੍ਰਾਈਕ ਦੇ ਨਾਲ ਬਹੁਤ ਸਾਰੇ ਹੋਰ ਜਿਹੜੇ ਅਜਿਹੇ ਕ੍ਰਿਮੀਨਲ ਆਰਗੇਨਾਈਜੇਸ਼ਨਸ ਹੈ ਉਹਨਾਂ ਦੇ ਇੱਕ ਵਾਰੀ ਕੰਨ ਖੜੇ ਹੋ ਜਾਣਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਜੇ ਕੋਈ ਵੀ ਅਮਰੀਕਾ ਦੇ ਵਿੱਚ ਡਰੱਗ ਲੈ ਕੇ ਆਏਗਾ ਤਾਂ ਉਸ ਦਾ ਇਹੀ ਹਸ਼ਰ ਕੀਤਾ ਜਾ ਸਕਦਾ ਹੈ। ਹੁਣ ਜਿਹੜੀ ਇਹ ਸਟ੍ਰਾਈਕ ਹੋਈ ਹੈ, ਇਹ ਇੰਟਰਨੈਸ਼ਨਲ ਵਾਟਰਸ ਦੇ ਉੱਪਰ ਹੋਈ ਹੈ। ਇਹ ਵਾਟਰ ਜਿਹੜਾ ਸੀ, ਇਹ ਇਕੱਲਾ ਅਮਰੀਕਨ ਵਾਟਰਸ ਨਹੀਂ ਸੀ ਔਰ ਵੈਨਜ਼ੂਏਲਾ ਦੀ ਜਿਹੜੀ ਸਰਕਾਰ ਹੈ ਉਹ ਇਹਦੇ ਨਾਲ ਟੈਨਸ਼ਨ ਦੇ ਵਿੱਚ ਆ ਗਈ ਹੈ ਤੇ ਉਹ ਵੀ ਤਿਆਰ ਹੋ ਗਈ ਹੈ ਕਿ ਸ਼ਾਇਦ ਹੁਣ ਸਾਡੇ ਤੇ ਹਮਲਾ ਕੀਤਾ ਜਾ ਸਕਦਾ ਹੈ। ਵੈਨਜ਼ੂਏਲਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਨਿਕੋਲਸ ਮਾਡੂਰੋ, ਨਿਕੋਲਸ ਮਾਡੂਰੋ ਦੇ ਉੱਪਰ ਅਮਰੀਕਾ ਦੀ ਜਿਹੜੀ ਮਿਸਟਰ ਟਰੰਪ ਦੀ ਐਡਮਿਨਿਸਟ੍ਰੇਸ਼ਨ ਹੈ ਉਹ ਕਹਿੰਦੇ ਨੇ ਕਿ Maduro largest narcotic trafficker in the world ਹੈ, ਕਿ ਇਹ ਜਿੰਨੀ ਵੀ ਸਾਰੀ ਦੁਨੀਆ ਦੇ ਵਿੱਚ ਡਰੱਗਸ ਦੀ ਟ੍ਰੈਫਿਕਿੰਗ ਹੁੰਦੀ ਹੈ ਉਹਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਜਿਹੜਾ ਇਹ ਮਡੂਰਾ ਦਾ ਹੈ। ਲੇਕਿਨ ਮਿਸਟਰ ਮਡੂਰਾ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਹਨਾਂ ਨੇ ਡਰੱਗ ਦੀ ਕਦੇ ਟ੍ਰੈਫਿਕਿੰਗ ਜਿਹੜੀ ਹੈ ਉਸ ਦੇ ਵਿੱਚ ਉਹਨਾਂ ਦਾ ਹੱਥ ਹੋ ਸਕਦਾ ਹੈ। ਉਹਨਾਂ ਨੇ ਇਸ ਗੱਲ ਨੂੰ ਡਿਨਾਈ ਕੀਤਾ ਹੈ। ਲੇਕਿਨ ਹੁਣ ਜਦੋਂ ਇਸ ਸ਼ਿਪ ਦੇ ਉੱਪਰ, ਇਸ ਬੋਟ ਦੇ ਉੱਪਰ ਸਟ੍ਰਾਈਕ ਕੀਤੀ ਗਈ, ਉਸ ਵੇਲੇ ਕਹਿੰਦੇ ਪਤਾ ਇਹ ਲੱਗਿਆ ਕਿ ਸੱਤ ਯੂਐਸ ਵਾਰਸ਼ਿਪਸ, ਇੱਕ ਨਿਊਕਲੀਅਰ ਪਾਵਰਡ ਜਿਹੜੀ ਸਬਮਰੀਨ ਤੇ 4500 ਦੇ ਕਰੀਬ ਜਿਹੜੇ ਨੇ ਉਹ ਸੇਲਰਸ ਤੇ ਮਰੀਨਸ ਉੱਥੇ ਪਹੁੰਚੇ ਹੋਏ ਸੀ। ਐਡੀ ਵੱਡੀ ਆਰਮੀ ਜਦੋਂ ਇੰਟਰਨੈਸ਼ਨਲ ਵਾਟਰਸ ਦੇ ਵਿੱਚ ਪਹੁੰਚੇਗੀ ਤਾਂ ਬਾਕੀ ਜਿਹੜੀਆਂ ਦੂਸਰੀ ਕੰਟਰੀਜ਼ ਨੇ ਉਹਨਾਂ ਦਾ ਸਕਤੇ ਦੇ ਵਿੱਚ ਆ ਜਾਣਾ ਇਹ ਸਹੀ ਲੱਗਦਾ ਹੈ। ਸੋ ਮਡੂਰੋ ਉਹਨਾਂ ਨੇ ਹੁਣ ਵੈਨਜ਼ੂਏਲਾ ਦੇ ਸਾਰੇ ਲੋਕਾਂ ਤੱਕ ਅਪੀਲ ਕੀਤੀ ਹੈ। ਉਹ ਕਹਿੰਦੇ ਕਿ ਮਿਲਟਰੀ ਜੁਆਇਨ ਕਰੋ, ਅੱਜ ਹੋ ਸਕਦਾ ਹੈ ਕਿ ਵੈਨਜ਼ੂਏਲਾ ਨੂੰ ਤੁਹਾਡੀ ਜ਼ਰੂਰਤ ਹੋਵੇ। ਸੋ ਵੱਡੇ ਪੱਧਰ ਦੇ ਉੱਤੇ ਮਿਲਟਰੀ ਦੇ ਵਿੱਚ ਲੋਕਾਂ ਨੂੰ ਵੈਨਜ਼ੂਏਲਾ ਦੇ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਮਿਸਟਰ ਮਡੂਰੋ ਦਾ ਇਹ ਵੀ ਸੋਚਣਾ ਹੈ ਕਿ ਯੂਐਸ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਮੇਂ-ਸਮੇਂ ਸਿਰ ਸਾਡੀਆਂ ਜਿਹੜੀਆਂ ਕੰਟਰੀਜ਼ ਨੇ ਜਿਹੜੀਆਂ ਨਾਰਥ ਅਮਰੀਕਾ ਦੇ ਵਿੱਚ ਪੈਂਦੀਆਂ ਨੇ, ਲੇਕਿਨ ਅਸੀਂ ਅਮਰੀਕਾ ਦੇ ਨੇੜੇ ਤੇੜੇ ਹਾਂ, ਸਾਡੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਇਹ ਕਰਦੇ ਰਹਿੰਦੇ ਨੇ।
ਤੁਹਾਨੂੰ ਯਾਦ ਹੋਏਗਾ ਕਿ ਮਿਸਟਰ ਡੋਨਲਡ ਟਰੰਪ ਜਾਂ ਉਸ ਤੋਂ ਪਹਿਲਾਂ ਜਿਹੜਾ ਮਿਸਟਰ ਬਾਈਡਨ ਨੇ ਵੀ ਕੁਝ ਕੁ ਅਜਿਹੇ ਜਿਹੜੇ ਦੇਸ਼ ਸੀ, ਉਹਨਾਂ ਦੇ ਨਾਲ ਸੰਧੀ ਕੀਤੀ ਸੀ। ਬੇਸਿਕਲੀ ਇਹ ਸੰਧੀ ਨਹੀਂ ਹੁੰਦੀ, ਇਹ ਇੱਕ ਵੱਡੀ ਕੰਟਰੀ ਦਾ ਛੋਟੀ ਕੰਟਰੀ ਦੇ ਉੱਪਰ ਦਬਾਅ ਹੁੰਦਾ ਹੈ ਕਿ ਅਸੀਂ ਬੰਦੇ ਕੱਢਣੇ ਨੇ ਤੇ ਤੁਸੀਂ ਬੰਦੇ ਰੱਖਣੇ ਨੇ, ਅਸੀਂ ਆਪਣੀ ਕੰਟਰੀ ਦੇ ਵਿੱਚੋਂ ਡੀਪੋਰਟੇਸ਼ਨਸ ਕਰਨੀਆਂ ਨੇ ਤੇ ਤੁਹਾਨੂੰ ਉਹ ਡੀਪੋਰਟੇਸ਼ਨਸ ਅਸੈਪਟ ਕਰਨੀਆਂ ਪੈਣੀਆਂ ਨੇ। ਅਸੀਂ ਆਪਣੀ ਕੰਟਰੀ ਦੇ ਵਿੱਚੋਂ ਜਿਹੜੇ ਪ੍ਰਿਜ਼ਨਰਸ ਨੇ, ਜਿਹੜੇ ਕੈਦੀ ਨੇ, ਬਹੁਤ ਵੱਡੇ ਵੱਡੇ ਕੈਦੀ, ਉਹ ਅਸੀਂ ਤੁਹਾਡੀ ਕੰਟਰੀ ਦੇ ਵਿੱਚ ਕੱਢਾਂਗੇ ਤੇ ਤੁਸੀਂ ਉਹਨਾਂ ਨੂੰ ਆਪਣੀਆਂ ਜੇਲ੍ਹਾਂ ਦੇ ਵਿੱਚ ਰੱਖੋਗੇ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਇਹਨਾਂ ਨੂੰ ਬੇਸਿਕਲੀ ਇੰਟਰਫੇਰੈਂਸ ਦਾ ਨਾਮ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ, ਕਿਉਂਕਿ ਅਮਰੀਕਾ ਇੱਕ ਬਿਗ ਕੰਟਰੀ ਹੈ ਤੇ ਵੈਨਜ਼ੂਲਾ ਹੋਇਆ, ਮੈਕਸੀਕੋ ਹੋਇਆ, ਨਾਲ ਉਹਦੇ ਐਕਵਾਡੋਰ, ਸਾਰੀਆਂ ਜਿਹੜੀਆਂ ਪੈਨਾਮਾ ਤੱਕ ਕੰਟਰੀਜ਼ ਹੈ, ਉਹਨਾਂ ਦੇ ਨਾਲ ਕੋਈ ਨਾ ਕੋਈ ਅਜਿਹੀ ਸੰਧੀ ਜਿਹੜੀ ਹੈਗੀ ਉਹ ਅਮਰੀਕਾ ਦੀ ਹੁੰਦੀ ਹੈ। ਸੋ ਹੁਣ ਵੈਨਜ਼ੂਲਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਲੋਕਾਂ ਤੱਕ ਅਪੀਲ ਕੀਤੀ ਹੈ ਕਿ ਫੌਜ ਨੂੰ ਜੁਆਇਨ ਕਰੋ, ਹੋ ਸਕਦਾ ਅੱਜ ਵੈਨਜ਼ੂਲਾ ਨੂੰ ਤੁਹਾਡੀ ਜ਼ਰੂਰਤ ਹੋਵੇ। ਅਮਰੀਕਾ ਵੱਲੋਂ ਇੰਟਰਨੈਸ਼ਨਲ ਵਾਟਰਸ ਦੇ ਉੱਪਰ ਜਾ ਕੇ ਇੱਕ ਬੋਟ ਦੇ ਉੱਪਰ ਸਟ੍ਰਾਈਕ ਕਰਨ ਦੇ ਨਾਲ ਨੇੜੇ ਤੇੜੇ ਦੇ ਜਿਹੜੇ ਲੋਕ ਨੇ, ਨੇੜੇ ਤੇੜੇ ਦੀਆਂ ਜਿਹੜੀਆਂ ਕੰਟਰੀਜ਼ ਨੇ, ਉਹ ਵੀ ਹੁਣ ਇਸ ਵੇਲੇ ਐਕਟਿਵ ਹੋ ਗਈਆਂ ਨੇ। ਵੈਨਜ਼ੂਲਾ ਵੱਲੋਂ ਕੋਲੰਬੀਆ ਦੇ ਬਾਰਡਰ ਦੇ ਉੱਪਰ ਟਰੂਪਸ ਭੇਜਣੇ ਸ਼ੁਰੂ ਕਰਤੇ ਗਏ ਨੇ। ਅੱਗੇ ਹੁਣ ਇਹ ਗੱਲਬਾਤ ਪਹੁੰਚਦੀ ਕਿੱਥੇ ਤੱਕ ਹੈ, ਇਹ ਤਾਂ ਵਕਤ ਦੱਸੇਗਾ, ਲੇਕਿਨ ਹਾਂਜੀ, ਇੱਕ ਗੱਲ ਜ਼ਰੂਰ ਹੈ ਕਿ ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਇਸ ਇੱਕ ਐਕਸ਼ਨ ਦੇ ਨਾਲ ਜਿਹੜੇ ਡਰੱਗ ਟ੍ਰੈਫਿਕਿੰਗ ਦੇ ਜਿਹੜੀਆਂ ਆਰਗੇਨਾਈਜੇਸ਼ਨਸ ਹੈ, ਉਹਨਾਂ ਤੱਕ ਇੱਕ ਬਹੁਤ ਕਲੀਅਰ ਮੈਸੇਜ ਪਹੁੰਚ ਗਿਆ ਹੋਣਾ ਵੀ ਜੇ ਕਿਸੇ ਬੰਦਿਆਂ ਨੂੰ ਉਹਦੇ ਵਿੱਚ ਬਿਠਾ ਕੇ ਤੁਸੀਂ ਲੈ ਕੇ ਆ ਰਹੇ ਹੋ ਜਾਂ ਡਰੱਗਸ ਤੁਸੀਂ ਅਮਰੀਕਾ ਤੱਕ ਪਹੁੰਚਾ ਰਹੇ ਹੋ, ਤਾਂ ਉਹਦੇ ਵਿੱਚ ਤੁਹਾਡਾ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ। ਨਾ ਤਾਂ ਉਹ ਬੋਟ ਪਹੁੰਚੇਗੀ, ਨਾ ਉਹਦੇ ਵਿੱਚ ਬੈਠਣ ਵਾਲੇ ਬੰਦੇ ਪਹੁੰਚਣਗੇ ਤੇ ਨਾ ਹੀ ਉਹਦੇ ਵਿੱਚ ਰੱਖੀ ਗਈ ਡਰੱਗਸ ਪਹੁੰਚੇਗੀ।